ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਾ ਖਾਸ ਰੂਪ ਸਮੂਹ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ hansali_wale ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚ ਜੋ ਉਹਨਾਂ ਨੇ ਸੰਗਤ ਨੂੰ ਆਪਣੇ ਅਨਮੋਲ ਬਚਨ ਦੱਸੇ, ਭਾਵ ਕਿ ਬੰਦਗੀ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਤੁਹਾਡੇ ਘਰ ਦਾ ਕਲੇਸ਼ ਖਤਮ ਹੋ ਸਕਦਾ ਹੈ, ਕਿਸ ਤਰ੍ਹਾਂ ਤੁਸੀਂ ਅਧਿਆਤਮਕ ਅਤੇ ਸੰਸਾਰਕ ਤਰੱਕੀ ਕਰ ਸਕਦੇ ਹੋ, ਉਹਨਾਂ ਦੇ ਜੋ ਕੁਝ ਬਚਨ ਹਨ ਆਪ ਜੀ ਦੇ ਨਾਲ ਸਾਂਝੇ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਜੇ ਸੁਣੋਗੇ ਤਾਂ ਹੀ ਕੋਈ ਗੱਲ ਪੱਲੇ ਪਏਗੀ। ਅਮਲ ਕਰਨਾ ਇਹ ਆਪ ਜੀ ਦੀ ਮਰਜ਼ੀ ਹੈ ਤੇ ਉਸ ਅਕਾਲ ਪੁਰਖ ਦੀ ਆਪ ਜੀ ਦੇ ਰਹਿਮਤ ਹੈ ਕਿ ਆਪ ਜੀ ਕਿੰਨਾ ਕੁ ਅਮਲ ਕਰਦੇ ਹੋ, ਕਿਉਂਕਿ ਮਹਾਂਪੁਰਸ਼ਾਂ ਨੇ ਜੋ ਆਪ ਕਮਾਇਆ ਉਹੀ ਉਪਦੇਸ਼ ਸੰਗਤ ਨੂੰ ਆਪਣੇ ਜੀਵਨ ਦੇ ਵਿੱਚ ਦਿੱਤਾ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਜਿਸ ਘਰ ਦੇ ਵਿੱਚ ਕੋਈ ਕਲੇਸ਼ ਹੈ, ਲੜਾਈ ਝਗੜੇ ਹੁੰਦੇ ਹਨ, ਉਹ ਪਰਿਵਾਰ ਅੰਮ੍ਰਿਤ ਵੇਲੇ ਨੂੰ ਸਾਂਭ ਲਵੇ ਅਤੇ ਅੰਮ੍ਰਿਤ ਵੇਲੇ ਜਿਹੜੀ ਵੀ ਬਾਣੀ ਦਾ ਜਾਪ ਉਹ ਕਰ ਸਕਦਾ ਹੈ, ਉਸ ਬਾਣੀ ਦਾ ਜਾਪ ਬੜੇ ਧਿਆਨ ਨਾਲ ਕਰੇ। ਭਾਵੇਂ ਵਾਹਿਗੁਰੂ ਵਾਹਿਗੁਰੂ ਕਰ ਲਵੇ, ਭਾਵੇਂ ਮੂਲ ਮੰਤਰ ਕਰ ਲਵੇ, ਭਾਵੇਂ ਸੁਖਮਨੀ ਸਾਹਿਬ ਕਰ ਲਵੇ। ਇਸ ਤਰ੍ਹਾਂ ਕਰਨ ਦੇ ਨਾਲ ਜਦੋਂ ਉਹ ਅੰਮ੍ਰਿਤ ਵੇਲਾ ਸਾਂਭੇਗਾ, ਉਸ ਦੇ ਘਰ ਦਾ ਦੁੱਖ ਕਲੇਸ਼ ਖਤਮ ਹੋ ਜਾਵੇਗਾ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਜੇ ਪਰਿਵਾਰ ਦੇ ਵਿੱਚ ਕੋਈ ਦੁੱਖ ਆ ਗਿਆ ਹੈ, ਬੜਾ ਸੰਕਟ ਆ ਗਿਆ ਹੈ, ਪਰਿਵਾਰ ਜਾਂ ਜੀ ਕੋਈ ਵੀ ਦੁੱਖ ਵਿੱਚ ਹੈ, ਤਕਲੀਫ ਦੇ ਵਿੱਚ ਹੈ, ਕੰਮ ਹੱਥ ਤੋਂ ਬਾਹਰ ਹੋ ਗਿਆ, ਹੱਦ ਤੋਂ ਬਾਹਰ ਹੋ ਗਿਆ, ਤਾਂ ਆਪ ਜੀ ਨੇ ਕੀ ਕਰਨਾ ਹੈ? ਅੰਮ੍ਰਿਤ ਵੇਲੇ ਦੇ ਜੋ ਨਿਤਨੇਮ ਹੁੰਦੇ ਹਨ ਉਸ ਦੇ ਵਿੱਚ ਆਪ ਜੀ ਨੇ ਮੂਲ ਮੰਤਰ ਦਾ ਜਾਪ ਰੋਜ਼ 1 ਘੰਟਾ ਕਰਨਾ ਹੀ ਕਰਨਾ ਹੈ ਅੰਮ੍ਰਿਤ ਵੇਲੇ। ਜਿਹੜਾ ਵੀ ਦੁੱਖ ਤਕਲੀਫ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਹੈ, ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਉਹ ਜਿਹੜਾ ਮਾੜਾ ਸਮਾਂ ਤੁਹਾਡੇ ਤੇ ਚੱਲ ਰਿਹਾ ਹੈ, ਉਹ ਸਮਾਂ ਸਹਿਜੇ ਸਹਿਜੇ ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਦੇ ਨਾਲ ਖਤਮ ਹੋ ਜਾਵੇਗਾ। ਅਤੇ ਅਰਦਾਸ ਇਹ ਕਰਨੀ ਹੈ ਕਿ ਸਤਿਗੁਰੂ ਜੀ, ਜੇ ਕੋਈ ਭੁੱਲ ਚੁੱਕ ਕਰਮਾਂ ਦੀ ਹੋਈ ਹੈ ਉਹਦੀ ਮਾਫੀ ਦੇ ਦਿਓ ਅਤੇ ਅੱਗੇ ਦਾ ਰਾਹ ਦੱਸ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਜੋ ਵੀ ਇਨਸਾਨ ਤੇ ਮੁਸੀਬਤ ਆਈ ਹੈ, ਉਹ ਸਤਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਉਹ ਮੁਸੀਬਤ ਦੇ ਵਿੱਚੋਂ ਉਸ ਜੀ ਨੂੰ, ਉਸ ਪਰਿਵਾਰ ਨੂੰ ਕੱਢ ਲੈਣਗੇ। ਮਹਾਂਪੁਰਸ਼ਾਂ ਨੇ ਵੀ ਬਚਨ ਕੀਤਾ ਸੀਗਾ ਕਿ ਭਾਈ ਜੇਕਰ ਕੋਈ ਕਾਰਜ ਨਹੀਂ ਹੋ ਰਿਹਾ, ਕੋਈ ਕੰਮ ਸਿਰੇ ਨਹੀਂ ਚੜ੍ਹ ਰਿਹਾ, ਤਾਂ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰਫ ਸਿਰਫ ਤੇ ਸਿਰਫ ਅਰਦਾਸ ਕਰਨੀ ਹੈ। ਮਰਿਆਦਾ ਅਨੁਸਾਰ ਦੇਗ ਬਣਾ ਕੇ ਅੰਮ੍ਰਿਤ ਵੇਲੇ ਉੱਠਣਾ ਹੈ, ਕੇਸ਼ੀ ਇਸ਼ਨਾਨ ਕਰਨਾ ਹੈ, ਸੁਖਮਨੀ ਸਾਹਿਬ ਜਪਜੀ ਸਾਹਿਬ ਦਾ ਜਾਪ ਕਰਕੇ ਆਪਣੀ ਅਰਦਾਸ ਬੇਨਤੀ ਸਤਿਗੁਰੂ ਨੂੰ ਦੱਸ ਦੇਣੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਆਪ ਜੀ ਦੀ ਜੋ ਮਨੋਕਾਮਨਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਕਰਨਗੇ। ਉਸ ਤੋਂ ਇਲਾਵਾ ਮਹਾਂਪੁਰਸ਼ਾਂ ਨੇ ਇਹ ਵੀ ਬਚਨ ਕੀਤੇ ਸਨ ਕਿ ਜੋ ਆਪ ਜੀ ਚਾਹੁੰਦੇ ਹੋ, ਜੋ ਗੁਰਮਤਿ ਮਰਿਆਦਾ ਅਨੁਸਾਰ ਜਾਂ ਗੁਰੂ ਦੀ ਰਜ਼ਾ ਦੇ ਵਿੱਚ ਆਪ ਜੀ ਦੇ ਲਈ ਸਹੀ ਹੋਏਗਾ, ਆਪ ਜੀ ਕਿਸੇ ਵੀ ਗੁਰੂ ਘਰ ਜਾ ਕੇ ਜੋ ਵੀ ਸੇਵਾ ਮਿਲੇ, ਭਾਂਡੇ ਮਾਂਜਣ ਦੀ, ਆਪਣਾ ਪੋਚਾ ਲਾਉਣ ਦੀ, ਜੋੜੇ ਝਾੜਨ ਦੀ, ਚਾਹੇ 1 ਮਿੰਟ ਦੀ ਸੇਵਾ ਆਪ ਜੀ ਨੂੰ ਮਿਲ ਜਾਵੇ, ਉਹ ਸੇਵਾ ਦੇ ਨਾਲ ਨਾਲ ਆਪ ਜੀ ਨੇ ਸਿਮਰਨ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੋ ਆਪ ਜੀ ਚਾਹੁੰਦੇ ਹੋ, ਜਿਸ ਤਰ੍ਹਾਂ ਦੀ ਵਸਤੂ ਚਾਹੁੰਦੇ ਹੋ, ਚਾਹੇ ਉਹ ਸੰਸਾਰਿਕ ਹੈ ਚਾਹੇ ਅਧਿਆਤਮਿਕ ਹੈ, ਸੇਵਾ ਸਿਮਰਨ ਕਰਦਿਆਂ ਕਿਸੇ ਨਾਲ ਗੱਲਾਂ ਨਹੀਂ ਮਾਰਨੀਆਂ। ਇਸ ਤਰ੍ਹਾਂ ਅਕਾਲ ਪੁਰਖ ਆਪ ਜੀ ਦੀ ਜੋ ਆਪ ਜੀ ਦੇ ਲਈ ਜੋ ਚੰਗਾ ਹੋਏਗਾ ਉਹ ਵਸਤ ਆਪ ਜੀ ਨੂੰ ਸੇਵਾ ਤੇ ਸਿਮਰਨ ਦੇ ਵਿੱਚੋਂ ਮਿਲ ਜਾਵੇਗੀ। ਮਹਾਂਪੁਰਸ਼ ਇਹ ਵੀ ਕਹਿੰਦੇ ਸਨ ਕਿ ਭਾਈ ਗਊ ਗਰੀਬ ਦੀ ਰੱਖਿਆ ਕਰਨੀ ਹੈ। ਆਪ ਜੀ ਨੇ ਇਹ ਦੇਖਣਾ ਹੈ ਤੁਹਾਡੇ ਮਹੱਲੇ ਵਿੱਚ, ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਜੇ ਕੋਈ ਧੀ ਧਿਆਣੀ ਹੈ, ਕਿਸੇ ਦੀ ਕੋਈ ਬੱਚੀ ਹੈ ਜੋ ਕੁਵਾਰੀ ਹੈ, ਉਹ ਬਹੁਤ ਜ਼ਿਆਦਾ ਗਰੀਬ ਹਨ, ਉਸ ਦਾ ਕੋਈ ਕਾਰਜ ਨਹੀਂ ਹੋ ਰਿਹਾ, ਆਪ ਜੀ ਨੇ ਉਸ ਨੂੰ ਪੜ੍ਹਾਈ ਦੇ ਲਈ ਸੇਵਾ ਦੇਣੀ ਹੈ, ਪੜ੍ਹਾਉਣਾ ਹੈ ਅਤੇ ਜੇ ਹੋ ਸਕੇ ਸਭ ਤੋਂ ਵੱਡਾ ਪੁੰਨ ਉਸ ਧੀ ਦੇ, ਉਸ ਭੈਣ ਦੇ, ਉਸ ਸਬੁੱਤਰੀ ਦੇ ਜਿਹੜੀ ਕੋਈ ਗਰੀਬ ਪਰਿਵਾਰ ਦੇ ਵਿੱਚੋਂ ਹੈ, ਭਾਈ ਉਸ ਦੇ ਆਪ ਜੀ ਨੇ ਆਨੰਦ ਕਾਰਜ ਗੁਰੂ ਘਰ ਵਿੱਚ ਬੜੀ ਸ਼ਰਧਾ, ਪ੍ਰੇਮ ਤੇ ਮਰਿਆਦਾ ਅਨੁਸਾਰ ਕਰਾ ਦੇ ਹਨ।
ਜਦੋਂ ਆਪ ਜੀ ਇਸ ਤਰ੍ਹਾਂ ਆਨੰਦ ਕਾਰਜ ਕਰਵਾ ਦਿਓਗੇ ਤਾਂ ਸਤਿਗੁਰੂ ਦੀ ਆਪ ਜੀ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਿਲੇਗੀ। ਇਹ ਵੀ ਵਚਨ ਮਹਾਂਪੁਰਸ਼ਾਂ ਨੇ ਕਹੇ ਸਨ ਕਿ ਜਦੋਂ ਕੋਈ ਕੰਮ ਦੇ ਵਿੱਚ ਅੜਿੱਕਾ ਹੋਵੇ, ਕੰਮ ਨਾ ਚੱਲੇ, ਕਾਰੋਬਾਰ ਨਾ ਚੱਲੇ, ਕੰਮ ਦੇ ਵਿੱਚ ਕਈ ਵਾਰ ਵਿਘਨਾਂ ਪੈ ਜਾਂਦੀਆਂ ਹਨ, ਤਾਂ ਆਪ ਜੀ ਨੇ ਕੀ ਕਰਨਾ ਹੈ? ਪੰਜ ਸਿੰਘਾਂ ਨੂੰ ਘਰ ਦੇ ਵਿੱਚ ਬੁਲਾਉਣਾ ਹੈ, ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਆਪ ਜੀ ਨੇ ਪੰਜ ਪਿਆਰਿਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਸੁਖਮਨੀ ਸਾਹਿਬ ਜੀ ਦਾ ਜਾਪ ਆਪ ਜੀ ਨੇ ਕਰਨਾ ਹੈ। ਸੰਗਤ ਰੂਪ ਦੇ ਵਿੱਚ ਬੈਠ ਕੇ ਪੰਜ ਪਿਆਰਿਆਂ ਤੋਂ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਉਣੇ ਹਨ। ਉਪਰੰਤ ਆਨੰਦ ਸਾਹਿਬ ਦੀਆਂ 6 ਪੌੜੀਆਂ ਦੇਗ ਤਿਆਰ ਕਰਨੀ ਹੈ। ਪ੍ਰਸ਼ਾਦਾ ਬੜੀ ਸੁਚਮਤਾ ਨਾਲ, ਸਹਿਜਤਾ ਨਾਲ, ਮਿਠਾਸ ਦੇ ਨਾਲ, ਬੜੀ ਭਾਵਨਾ ਦੇ ਨਾਲ ਤਿਆਰ ਕਰਕੇ ਜੋ ਵੀ ਕੰਮ ਦੀ ਆਪ ਜੀ ਨੇ ਅਰਦਾਸ ਕਰਾਉਣੀ ਹੈ, ਆਗਿਆ ਲੈਣੀ ਹੈ, ਕੰਮ ਦੇ ਵਿੱਚ ਕੋਈ ਵਿਘਨ ਪੈ ਰਹੀ ਹੈ, ਤਾਂ ਆਪ ਜੀ ਨੇ ਪੰਜ ਪਿਆਰਿਆਂ ਨੂੰ ਇਹ ਬੇਨਤੀ ਕਰਕੇ ਉਹਨਾਂ ਕੋਲੋਂ ਅਰਦਾਸ ਕਰਾਉਣੀ ਹੈ ਅਤੇ ਉਹਨਾਂ ਦੇ ਨਾਲ ਪੈਸੇ ਦੀ, ਭੇਟਾ ਦੀ ਕੋਈ ਘਾਟ ਵਾਧ ਨਹੀਂ ਕਰਨੀ, ਕੋਈ ਸੰਕੋਚ ਨਹੀਂ ਕਰਨਾ। ਪੰਜ ਪਿਆਰੇ ਗੁਰੂ ਦਾ ਖਾਸ ਰੂਪ ਹਨ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਜਾਣ ਕੇ ਉਹਨਾਂ ਦੀ ਵੱਧ ਤੋਂ ਵੱਧ ਆਪ ਜੀ ਨੇ ਦਿਲੋਂ ਸੇਵਾ ਕਰਨੀ ਹੈ। ਜੋ ਸੇਵਾ ਹੁੰਦੀ ਹੈ, ਜੋ ਭੇਟਾ ਹੁੰਦੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਦੇ ਕੇ ਉਹਨਾਂ ਦੀ ਖੁਸ਼ੀ ਲੈਣੀ ਹੈ, ਕਿਉਂਕਿ ਉਹਨਾਂ ਨੇ ਆਪ ਜੀ ਦੀ ਸਾਰੀ ਜ਼ਿੰਦਗੀ ਦੀ ਅਰਦਾਸ ਕਰਨੀ ਹੈ। ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੂੰ ਇਸ ਪੱਖੋਂ ਕਿਸੇ ਤਰ੍ਹਾਂ ਦਾ ਵੀ ਮਹਿਸੂਸ ਨਾ ਹੋਵੇ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਇੱਕ ਸ਼ਬਦ ਨੂੰ ਰੱਬ ਨਿਰੰਕਾਰ ਕਰਕੇ ਮੰਨਣਾ ਹੈ। ਜੇ ਆਪ ਜੀ ਇੱਕ ਸ਼ਬਦ ਦੀ ਵੀ ਕਮਾਈ ਕਰ ਲਵੋਗੇ, ਇੱਕ ਸ਼ਬਦ ਦੀ ਵੀ ਆਪ ਜੀ ਰੋਜ਼ ਜਾਪ ਕਰ ਲਵੋਗੇ, ਜੋ ਆਪ ਜੀ ਦੀ ਇੱਛਾ ਹੈ ਉਹ ਸਤਿਗੁਰੂ ਆਪ ਪੂਰੀ ਕਰ ਦੇਣਗੇ। ਤੇ ਜਿੰਨਾ ਹੋ ਸਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੱਜ ਕੇ ਤੇ ਦਿਲ ਤੋਂ ਸਤਿਕਾਰ ਕਰਨਾ ਹੈ। ਜੋ ਸਤਿਗੁਰੂ ਦਾ ਜਿੰਨਾ ਸਤਿਕਾਰ ਕਰੇਗਾ, ਉਸ ਦਾ ਸਤਿਗੁਰੂ 10 ਗੁਣਾ ਵੱਧ ਸਤਿਕਾਰ ਕਰਵਾ ਦੇਣਗੇ। ਜਿਨ੍ਹਾਂ ਨੇ ਅਧਿਆਤਮਿਕ ਦੇ ਤੌਰ ਤੇ ਬੰਦਗੀ ਕਰਨੀ ਹੈ ਜਾਂ ਦਿਵ ਦ੍ਰਿਸ਼ਟੀ ਦੇ ਲਈ ਪ੍ਰਾਪਤੀ ਕਰਨੀ ਹੈ, ਤਾਂ ਉਹਨਾਂ ਨੇ ਬੜੇ ਪ੍ਰੇਮ ਨਾਲ, ਬੜੇ ਸਹਿਜ ਅਵਸਥਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਉਸ ਅਕਾਲ ਪੁਰਖ ਤੇ ਭਰੋਸਾ ਰੱਖ ਕੇ, ਤਾਂ ਸਤਿਗੁਰੂ ਹੌਲੀ ਹੌਲੀ ਇਹ ਵੀ ਉਸ ਤੇ ਕਿਰਪਾ ਕਰ ਦੇਣਗੇ।
ਮਹਾਂਪੁਰਸ਼ ਕਹਿੰਦੇ ਸਨ ਵੀ ਦਿਨ ਬਾ ਦਿਨ ਜਿਹੜੀ ਲੋਕ ਨੇ ਦੁਖੀ ਕਿਉਂ ਹੁੰਦੇ ਜਾ ਰਹੇ ਹਨ, ਤਾਂ ਮਹਾਂਪੁਰਸ਼ਾਂ ਨੇ ਕਿਹਾ ਸੀ ਕਿ ਇਸ ਦਾ ਇੱਕੋ ਹੀ ਇੱਕ ਕਾਰਨ ਹੈ, ਜੋ ਇਨਸਾਨ ਦੀਆਂ ਇੱਛਾਵਾਂ ਹਨ, ਜਿੰਨੀਆਂ ਸਹੂਲਤਾਂ ਮਿਲ ਰਹੀਆਂ ਹਨ ਉਹ ਵੱਧ ਰਹੀਆਂ ਹਨ, ਇੱਛਾਵਾਂ ਵੱਧ ਰਹੀਆਂ ਹਨ, ਇਸ ਕਰਕੇ ਇਹ ਬਾਣੀ ਤੋਂ ਅਣਜਾਣ ਹੈ, ਬਾਣੀ ਦਾ ਇਸ ਨੂੰ ਕੋਈ ਭੇਦ ਨਹੀਂ, ਹਜੇ ਬਾਣੀ ਬਾਰੇ ਇਸ ਨੂੰ ਅਸਲ ਸਮਝ ਨਹੀਂ ਆਈ, ਇਸ ਕਰਕੇ ਇਨਸਾਨ ਦੁਖੀ ਹੈ। ਉਸ ਤੋਂ ਇਲਾਵਾ ਮਹਾਂਪੁਰਸ਼ਾਂ ਨੇ ਇਹ ਵੀ ਕਿਹਾ ਸੀ, ਜਿੰਨਾ ਹੋ ਸਕੇ ਆਪਣਾ ਜੋ ਤੁਹਾਡਾ ਸੰਬੰਧ ਹੈ, ਜੋ ਤੁਹਾਡਾ ਰਿਸ਼ਤਾ ਹੈ, ਇਹੋ ਜਿਹੇ ਲੋਕਾਂ ਨਾਲ ਪ੍ਰੇਮ ਪਾ ਕੇ ਰੱਖੋ ਜੋ ਗੁਰੂ ਦੀ ਗੱਲ ਕਰਦੇ ਹਨ, ਜੋ ਗੁਰੂ ਦੀ ਗੱਲ ਸੁਣਾਉਂਦੇ ਹਨ। ਜੇ ਕੋਈ ਤੁਹਾਡਾ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ, ਭੈਣ ਭਰਾ ਕੋਈ ਤੁਹਾਡੇ ਨਾਲ ਕਿਸੇ ਦੀ ਨਿੰਦਿਆ ਚੁਗਲੀ ਕਰਨ ਦੇ ਲਈ ਆਪ ਜੀ ਨੂੰ ਫੋਨ ਕਰਦਾ ਹੈ, ਤਾਂ ਉਸ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦੇਣਾ ਹੈ ਕਿ ਮੈਂ ਤੇ ਮੈਂ ਗੁਰੂ ਦੀ ਗੱਲ ਕਰਨੀ ਹੈ, ਕਿਉਂਕਿ ਇਸ ਤਰ੍ਹਾਂ ਆਪ ਜੀ ਪਾਪ ਕਮਾ ਲਵੋਗੇ ਅਤੇ ਪਾਪ ਧੋਂਦਿਆਂ ਧੋਂਦਿਆਂ ਬਹੁਤ ਜਨਮ ਲੱਗ ਜਾਂਦੇ ਹਨ। ਇਸ ਕਰਕੇ ਕਲਯੁਗ ਦੇ ਵਿੱਚ ਤਾਂ ਮਹਾਂਪੁਰਸ਼ ਕਹਿੰਦੇ ਸਨ ਵੀ ਜੇ ਰੋਜ਼ ਵੀ ਆਪ ਜੀ 10 ਮਿੰਟ ਦਾ ਜਾਪ ਸ਼ੁਰੂ ਕਰ ਲਵੋ ਅੰਮ੍ਰਿਤ ਵੇਲੇ ਤੋਂ, ਤਾਂ ਸਹਿਜੇ ਸਹਿਜੇ ਜਿੰਨੇ ਵੀ ਤੁਹਾਡੇ ਕਾਰਜ ਹਨ ਸਤਿਗੁਰੂ ਆਪ ਅੱਗੇ ਅੱਗੇ ਹੋ ਕੇ ਕਰਨਗੇ। ਮਹਾਂਪੁਰਸ਼ਾਂ ਨੇ ਇਹ ਵੀ ਬਚਨ ਕੀਤਾ ਸੀਗਾ ਕਿ ਭਾਈ ਜਿਹੜਾ ਵੀ ਕੰਮ ਆਪ ਜੀ ਨੇ ਕਰਨਾ ਹੈ, ਕੋਈ ਵੀ ਵਸਤ ਘਰ ਦੇ ਵਿੱਚ ਲੈ ਕੇ ਆਉਣੀ ਹੈ, ਤਾਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ ਹੈ। ਜੇ ਆਪ ਜੀ ਗੁਰਦੁਆਰੇ ਤੱਕ ਨਹੀਂ ਜਾ ਸਕਦੇ ਤਾਂ ਘਰ ਦੇ ਵਿੱਚ ਹੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਕਰਕੇ ਜਾਣ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ, ਇਹ ਵਸਤ ਮੈਂ ਲੈਣ ਦੇ ਲਈ ਜਾ ਰਿਹਾ ਹਾਂ, ਇਹ ਕਾਰਜ ਮੈਂ ਕਰਨ ਲੱਗਿਆ ਹਾਂ, ਆਪ ਜੀ ਕਿਰਪਾ ਕਰੋ। ਸੰਗਤ ਜੀ, ਅਨਮੋਲ ਵਚਨ ਮਹਾਂਪੁਰਸ਼ਾਂ ਦੇ ਹੋਰ ਵੀ ਜ਼ਿਆਦਾ ਹਨ। ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਾਂਗੇ। ਜੇਕਰ ਆਪ ਜੀ ਨੂੰ ਇਹ ਬਚਨ ਮਹਾਂਪੁਰਸ਼ਾਂ ਦੇ ਆਪ ਜੀ ਇਹਨਾਂ ਤੇ ਅਮਲ ਕਰਦੇ ਹੋ ਤਾਂ ਤੁਹਾਡਾ ਜੀਵਨ ਬਹੁਤ ਜ਼ਿਆਦਾ ਸੌਖਾ ਸੁਖਾਲਾ ਹੋ ਜਾਵੇਗਾ। ਪੈਸੇ ਦੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਜਦੋਂ ਇਨਸਾਨ ਨੂੰ ਸ਼ਾਂਤੀ ਆ ਜਾਵੇ, ਪੈਸਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ। ਇਸ ਕਰਕੇ ਸੰਗਤ ਜੀ, ਸਰਬੱਤ ਦੇ ਭਲੇ ਦੇ ਲਈ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਜੋ ਵੀ ਸੁਣੇਗਾ, ਜੇਕਰ ਉਹ ਮਹਾਂਪੁਰਸ਼ਾਂ ਦੇ ਇੱਕ ਦੋ ਬਚਨ ਵੀ ਕਮਾ ਗਿਆ ਤਾਂ ਉਸ ਦਾ ਜੀਵਨ ਸਫਲ ਹੋ ਜਾਵੇਗਾ ਅਤੇ ਜੋ ਇਨਸਾਨ ਸੁਖੀ ਹੋਏਗਾ ਉਹ ਤੁਹਾਨੂੰ ਸੁਖੀ ਹਿਰਦੇ ਨਾਲ, ਸੁੱਖ ਸ਼ਾਂਤੀ ਦੇ ਨਾਲ ਅਸੀਸਾਂ ਦੇਵੇਗਾ, ਆਪ ਜੀ ਦਾ ਹੋਰ ਵੀ ਭਲਾ ਹੋਵੇਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪ ਜੀ ਸ਼ੇਅਰ ਕਰਨਾ ਤਾਂ ਜੋ ਸਰਬੱਤ ਦਾ ਭਲਾ ਹੋ ਸਕੇ। ਅਤੇ ਜੇਕਰ ਆਪ ਜੀ ਦੀ ਕੋਈ ਅਰਦਾਸ ਹੈ, ਬੇਨਤੀ ਹੈ, ਆਪ ਜੀ ਕਮੈਂਟ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪ ਜੀ ਨੇ ਗੱਲ ਕਰਨੀ ਹੈ, ਮੇਰਾ Parminder Singh Nimana YouTube channel ਆਪਣਾ ਇੰਸਟਾਗ੍ਰਾਮ ਤੇ ਵੀ ਸੇਮ ਨਾਮ ਤੇ ਬਣਿਆ ਹੈ, ਉੱਥੇ ਆਪ ਜੀ ਮੈਨੂੰ ਮੈਸੇਜ ਛੱਡ ਸਕਦੇ ਹੋ ਤੇ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਮਹਾਂਪੁਰਸ਼ਾਂ ਤੱਕ ਜੋ ਆਪ ਜੀ ਦੀ ਅਰਦਾਸ ਹੈ, ਜੋ ਬੇਨਤੀ ਹੈ, ਉਹ ਪਹੁੰਚਾ ਦਿੱਤੀ ਜਾਵੇ। ਅਸੀਸਾਂ ਦੇਣਾ ਜੀ, ਭੁੱਲਾਂ ਚੁੱਕਾਂ ਮੁਆਫ ਕਰਨੀਆਂ ਸੰਗਤ ਤੇ ਸਤਿਗੁਰੂ ਬਖਸ਼ਣ ਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।